ਅੱਛਾ ਜੀ,
ਪੰਜਾਬ ਨਹੀਂ, ਇੰਡੀਆ ਨਹੀਂ, ਬਲਕਿ ਪੂਰੇ ਵਰਲਡ ਦੇ ਵਿੱਚ ਜੀ,
ਇੰਟਰਨੈਸ਼ਨਲ ਜੀ,
ਇੰਟਰਨੈਸ਼ਨਲ ਵੀ,
ਇੰਟਰਨੈਸ਼ਨਲ ਦੇ ਵਿੱਚ ਬਿਲਕੁਲ free delivery.
ਫ੍ਰੀ ਡਿਲੀਵਰੀ।
International free delivery ਬਿਲਕੁਲ ਜੀ।
ਵੱਡੀ ਗੱਲ ਯਾਰ, ਮੈਂ ਪਹਿਲੀ ਵਾਰੀ ਕਿਸੇ ਅਤਰ ਦੀ ਦੁਕਾਨ ਤੇ ਇਹ ਗੱਲ ਸੁਣੀ ਆ ਵੀ ਊਦ ਜਿਹੜੇ ਹੁੰਦੇ ਨੇ ਗਰਮੀਆਂ ਸਰਦੀਆਂ ਦੇ ਵੱਖਰੇ ਹੁੰਦੇ ਨੇ, ਨਹੀਂ ਆਪਾਂ ਨੂੰ ਤਾਂ ਉਹੀ ਚੇਪੀ ਲੱਗੀ ਜਾਂਦੇ ਹੁੰਦੇ ਨੇ, ਹਨਾ ਜੀ?
ਇੰਨਾ ਦਾਅਵਾ ਕਰਦੇ ਆ, ਜਿਵੇਂ ਕਿ ਧੂਫ ਹੈ, ਇੱਕ ਘਰ ਦੇ ਅੰਦਰ ਲੱਗੀ ਹੋਈ ਪੂਰੇ ਘਰ ਨੂੰ ਮਹਿਕਾ ਦੂਗੀ ਸਾਰੇ ਨੂੰ, ਘਰ ਦੇ ਬਾਹਰ ਤੱਕ ਖੁਸ਼ਬੂਆਂ ਇਸ ਦੀਆਂ ਜਾਣਗੀਆਂ ਜੀ।
ਹੂੰ। ਅੱਛਾ ਜੀ।
ਇਸ ਤਰ੍ਹਾਂ
ਅੱਛਾ ਜੀ, ਕਿੰਨੇ ਘੰਟੇ ਰਹੂਗੀ ਜੀ?
ਇਹਦੀ
ਖੁਸ਼ਬੂ ਤਾਂ ਇਹ ਜਲੂਗੀ ਅੱਧਾ ਪੌਣਾ ਘੰਟਾ ਔਰ ਖੁਸ਼ਬੂ ਰਹੂਗੀ ਇਸਦੀ ਪੂਰਾ ਪੂਰਾ ਦਿਨ, 24-24 ਘੰਟੇ ਜੀ।
ਹੂੰ। 24 ਘੰਟੇ ਜੀ, ਠੀਕ।
ਜੀ ਜੀ ਜੀ।
ਐ ਸਮਝ ਲਓ ਵੀ ਜਿਹੜਾ 50,000 ਵਾਲਾ ਹੈ ਜਾਂ 20,000 ਵਾਲਾ, ਉਹ ਤੁਹਾਨੂੰ ਸਿਰਫ ਔਰ ਸਿਰਫ 1000 1200 ਦੀ ਰੇਂਜ ਦੇ ਵਿੱਚ ਮਿਲਣ ਵਾਲਾ ਜੀ।
1000 1200 ਦੇ ਵਿੱਚ ਸੇਮ ਹੋਊਗਾ ਕਿਤੇ?
ਬਸ ਸੇਮ ਖੁਸ਼ਬੂ ਹੋਊਗਾ ਜੀ। ਤੁਸੀਂ ਚਾਹੇ ਸੇਮ ਖੁਸ਼ਬੂ ਲੈ ਕੇ ਆਓ ਸਾਡੇ ਕੋਲ, ਅਸੀਂ ਸੇਮ ਤਿਆਰ ਕਰਕੇ ਦੇਵਾਂਗੇ ਜੀ।
ਹੂੰ।
ਜਿਸ ਤਰ੍ਹਾਂ ਕਿ ਬੰਦਾ ਕਹਿੰਦਾ ਵੀ ਸਾਨੂੰ ਉਹ ਚੀਜ਼ ਚਾਹੀਦੀ ਹੈ ਵੀ ਜਿਹੜੀ ਇਤਰ ਲਗਾ ਲਈਏ ਦੋ ਦੋ ਦਿਨ ਖਤਮ ਨਾ ਹੋਵੇ। ਆਪਣੇ ਕੋਲ ਬਹੁਤ ਸੋਹਣੀਆਂ ਸੋਹਣੀਆਂ ਖੁਸ਼ਬੂਆਂ ਅਰੈਬਿਕ ਟੱਚ ਦੇ ਵਿੱਚ, ਐਨ ਫਰਾਂਸ ਟੱਚ ਦੇ ਵਿੱਚ, ਓਮਾਨੀ ਟੱਚ ਦੇ ਵਿੱਚ, ਯਮਨੀ ਟੱਚ ਦੇ ਵਿੱਚ ਸਾਰੀਆਂ ਆਪਣੇ ਕੋਲ ਮਿਲ ਜਾਂਦੀਆਂ ਨੇ।
ਹਾਂਜੀ। ਹੂੰ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਆ ਗਏ ਬਾਈ ਉੱਥੇ ਜਿੱਥੇ ਪਹਿਲਾਂ ਬਹੁਤ ਘੈਂਟ ਫਰੈਗਰੈਂਸਾਂ ਮਿਲੀਆਂ ਸੀ। ਮੈਂ ਕਹਿਣਾ ਵੀਰੇ ਮਲੇਰਕੋਟਲੇ ਦੇ ਵਿੱਚ ਇੱਕ ਨੰਬਰ ਆ। ਇਹ ਕਹਿ ਲਓ ਵੀ ਇੱਕ ਥਾਪੜ ਕੇ ਦਾਅਵਾ ਕਰਦੇ ਆ, ਬਹੁਤ ਹੀ ਓਰੀਜਨਲ। ਇਹ ਇੱਥੋਂ ਤੱਕ ਕਿ ਸਿਰਫ ਤੇ ਸਿਰਫ ਓਰੀਜਨਲ ਮਿਲਣ ਵਾਲੀ ਗੱਲ ਮੈਂ ਕਹਿ ਸਕਦਾਗਾ। ਠੀਕ ਹੈ, ਦੁਕਾਨਦਾਰ ਨਹੀਂ ਆਪਣੇ ਕੰਪੀਟੀਟਰ ਦੇ ਬਰਾਬਰ ਕਹਿੰਦਾ ਹੁੰਦਾ, ਪਰ ਜਿੰਨੇ ਕੁ ਰਿਵਿਊ ਮੈਨੂੰ ਆਏ ਨਾ ਪਿਛਲੀ ਵੀਡੀਓ ਤੇ, ਇੱਕ ਨੰਬਰ ਹਰ ਇੱਕ ਬੰਦੇ ਨੇ ਸਿਫਤ ਕੀਤੀ ਬਈ, ਕਹਿੰਦੇ ਇੱਕ ਨੰਬਰ ਮਾਲ ਮਿਲਿਆ ਸਾਨੂੰ। ਕੈਨੇਡਾ ਅਮਰੀਕਾ ਤੋਂ ਵੀ ਫੋਨ ਆਏ, ਕਹਿੰਦੇ ਬਈ ਯਾਰ ਪਹਿਲੀ ਵਾਰੀ ਜੇ ਸਾਨੂੰ ਕਿਤੋਂ ਇਤਰ ਮਿਲਿਆਗਾ ਤਾਂ ਤੇਰੀ ਵੀਡੀਓ ਤੋਂ ਮਿਲਿਆਗਾ। ਸੱਚੀਓ ਅਰਬ ਦੇ ਆਤਰ ਜਿਹੜੇ ਓਰੀਜਨਲ, ਜਿਹੜੇ ਆਪਾਂ ਸੁਣਦੇ ਹੁੰਦੇ ਸੀ ਵੀ ਖੁਸ਼ਬੂ ਜਾਂਦੀ ਹੋਈ ਨਹੀਂ, ਉਹ ਇੱਥੋਂ ਮਿਲ ਗਏ। ਆਪਣੇ ਨਾਲ ਨੇ ਕਾਰੀ ਉਸਮਾਨ ਜੀ, ਕਾਰੀ ਮੁਹੰਮਦ ਮੁਸਤਫਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ,
ਤੇ ਸਭ ਤੋਂ ਪਹਿਲਾਂ ਤਾਂ ਜੀ ਰਮਜ਼ਾਨ ਦੇ ਪਵਿੱਤਰ ਦਿਨ ਸ਼ੁਰੂ ਹੋ ਗਏ,
ਬਹੁਤ ਬਹੁਤ ਸ਼ੁਕਰੀਆ ਜੀ,
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ
ਉਹਦਾ ਮੁਬਾਰਕਾਂ ਜੀ ਤੁਹਾਨੂੰ ਤੇ
ਬਹੁਤ ਬਹੁਤ ਮੁਬਾਰਕਾਂ ਜੀ,
ਬਹੁਤ ਸ਼ੁਕਰੀਆ ਜੀ।
ਸਾਰੇ ਸਮਾਜ ਨੂੰ, ਪੂਰੇ ਜਗਤ ਨੂੰ ਜੀ।
ਖੈਰ ਮੁਬਾਰਕ।
ਹੋਰ ਠੀਕ ਠਾਕ ਹੋ ਵੀਰ ਜੀ?
ਹਾਂਜੀ, ਬਹੁਤ ਵਧੀਆ ਜੀ।
ਹਰੇਕ ਵੀਰ ਦਾ, ਜਿਹੜੇ ਵੀਰ ਨੇ ਮਤਲਬ ਕਿ ਮੈਨੂੰ ਫੋਨ ਕੀਤਾ ਨਾ, ਕਿਸੇ ਨੇ ਲਾਂਭਾ ਨਹੀਂ ਦਿੱਤਾ। ਪਹਿਲੀ ਵਾਰੀ ਹੋਇਆਗਾ ਵੀ ਕਿਸੇ ਆਤਰ ਦੀ ਸ਼ਾਪ ਤੋਂ ਇੰਨੇ ਕੁ ਵਧੀਆ ਰਿਵਿਊ ਆਏ ਹੋਣ ਜਿੰਨੇ ਤੁਹਾਡੀ ਵੀਡੀਓ ਤੋਂ ਆਏ ਨੇ।
ਹਾਂਜੀ ਸਰ, ਸਾਡੇ ਕੋਲੇ ਜਿੰਨੇ ਵੀ ਸਾਰੇ ਆਤਰ ਨੇ ਅਰੇਬੀਅਕ ਟੱਚ, ਮਤਲਬ ਜਿਵੇਂ ਕਿ ਬਾਹਰਲੀਆਂ ਖੁਸ਼ਬੂਆਂ ਨੇ ਨਾ, ਜਿਸ ਤਰ੍ਹਾਂ ਕਿ ਬੰਦਾ ਕਹਿੰਦਾ ਵੀ ਸਾਨੂੰ ਉਹ ਚੀਜ਼ ਚਾਹੀਦੀ ਹੈ ਵੀ ਜਿਹੜੀ ਇਤਰ ਲਗਾ ਲਈਏ ਦੋ ਦੋ ਦਿਨ ਖਤਮ ਨਾ ਹੋਵੇ।
ਹਾਂਜੀ।
ਆਪਣੇ ਕੋਲ ਬਹੁਤ ਸੋਹਣੀਆਂ ਸੋਹਣੀਆਂ ਖੁਸ਼ਬੂਆਂ ਅਰੈਬਿਕ ਟੱਚ ਦੇ ਵਿੱਚ, ਐਨ ਫਰਾਂਸ ਟੱਚ ਦੇ ਵਿੱਚ, ਓਮਾਨੀ ਟੱਚ ਦੇ ਵਿੱਚ, ਯਮਨੀ ਟੱਚ ਦੇ ਵਿੱਚ ਸਾਰੀਆਂ ਆਪਣੇ ਕੋਲ ਮਿਲ ਜਾਂਦੀਆਂ ਨੇ।
ਹਾਂਜੀ। ਹੂੰ।
ਜਿਸ ਤਰ੍ਹਾਂ ਕਿ ਹੁਣ ਸਰਦੀਆਂ ਚੱਲ ਕੇ ਹਟੀਆਂ ਨੇ ਜੀ, ਆਪਣਾ ਜਿੱਥੇ ਜਿੱਥੇ ਵੀ ਮਾਲ ਗਿਆ, ਕਿਸੇ ਨੇ ਇੱਕ ਸ਼ੀਸ਼ੀ, ਦੋ ਸ਼ੀਸ਼ੀ, ਤਿੰਨ ਸ਼ੀਸ਼ੀ ਮੰਗਾਈਆਂ ਸੈਂਪਲ ਦੇ ਤੌਰ 'ਤੇ, ਔਰ ਉਹਨਾਂ ਨੂੰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਾਲ ਪਸੰਦ ਆਇਆ।
ਹੂੰ। ਹੂੰ।
ਬਾਰ-ਬਾਰ ਉਹਨਾਂ ਨੇ ਆਪਣੇ ਆਰਡਰ ਨੇ ਰਿਪੀਟ ਕੀਤੇ ਨੇ ਉਹਨਾਂ ਨੇ ਸਾਰਿਆਂ ਨੇ ਜੀ।
ਅੱਛਾ, ਰਿਪੀਟ ਪੂਰਾ ਵਧੀਆ ਹੋਇਆ ਤੁਹਾਡਾ।
ਜੀ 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 ਜੀ, ਸਾਰਿਆਂ ਨੇ
ਅੱਛਾ, ਤੁਸੀਂ ਹੁਣ ਸਰਦੀਆਂ ਗਰਮੀਆਂ ਦੀ ਗੱਲ ਕਰ ਰਹੇ ਹੋ, ਇਹ ਸਰਦੀਆਂ ਗਰਮੀਆਂ ਦਾ ਕੋਈ ਫਰਕ ਹੁੰਦਾ ਵੀ?
ਜੀ। ਜੀ, ਜਿਹੜਾ ਆਪਣਾ ਹੁਣ ਸਟਾਕ ਆਇਆ ਸਾਰਾ, ਇਹ ਸਾਰਾ ਗਰਮੀਆਂ ਵਾਲਾ ਆ ਗਿਆ।
ਹਾਂ।
ਜਿਵੇਂ ਸਰਦੀਆਂ ਦੇ ਊਦ ਅਲੱਗ ਹੁੰਦੇ ਨੇ, ਇਸ ਤਰ੍ਹਾਂ ਗਰਮੀਆਂ ਵਾਲੇ ਵੀ ਊਦ ਅਲੱਗ ਹੁੰਦੇ ਨੇ।
ਅੱਛਾ ਜੀ। ਹੂੰ।
ਜਿਵੇਂ ਆਪਾਂ ਨੂੰ ਪਸੀਨਾ ਆਉਂਦਾ, ਗਰਮੀ ਆਉਂਦੀ ਹੈ, ਉਹਦੀ ਸਮੈਲ ਨੂੰ ਕੱਟ ਕਰ ਦਿੰਦੇ ਨੇ।
ਅੱਛਾ ਜੀ। ਹੂੰ।
ਇਸ ਤਰ੍ਹਾਂ ਦੀ ਤਰ੍ਹਾਂ ਆਏ ਨੇ ਆਪਣੇ ਕੋਲੇ ਜੀ।
ਅੱਛਾ, ਮੰਨ ਲਓ ਵੀ ਹੁਣ ਗਰਮੀਆਂ, ਜਿਵੇਂ ਗਰਮੀਆਂ 'ਚ ਜ਼ਿਆਦਾ ਜ਼ਰੂਰਤ ਹੁੰਦੀ ਹੈ ਹਨਾ ਜੀ, ਜਿਵੇਂ ਆਹ ਪਿੱਛੇ ਪਏ ਨੇ ਮੇਰੇ ਖਿਆਲ 'ਚ ਇਹ ਆਹ ਜਿਹੜੇ ਊਦ ਨੇ, ਇੱਕ ਮਿੰਟ ਸਾਈਡ ਤੇ ਹੋਏ ਵੀਰ ਜੀ, ਆਹ ਜਿਹੜੇ ਊਦ ਨੇ ਇਹ ਸਰਦੀਆਂ ਵਾਲੇ ਨੇ ਕਿ ਗਰਮੀ ਵਾਲੇ?
ਇਹ ਸਾਰੇ ਗਰਮੀਆਂ ਵਾਲੇ ਊਦ ਨੇ ਜੀ।
ਅੱਛਾ ਜੀ,
ਸਾਰੇ ਗਰਮੀਆਂ ਵਾਲੇ ਊਦ, ਹੁਣੀ ਨਿਊ ਸਟਾਕ ਆਇਆ ਆਪਣਾ।
ਠੀਕ ਹੈ ਜੀ।
ਸਾਰੇ ਗਰਮੀਆਂ ਦੇ ਵਿੱਚ ਲਗਾਉਣ ਵਾਲੇ ਊਦ, ਅਤਰ ਤੇ ਪਰਫਿਊਮ।
ਅੱਛਾ ਵੀਰ ਜੀ, ਗੱਲ ਇਹ ਆ, ਜਿਵੇਂ ਹੁਣ ਗਰਮੀਆਂ ਦੇ ਵਿੱਚ ਜ਼ਿਆਦਾ ਲੋੜ ਆ, ਕਿਉਂਕਿ ਬੰਦੇ ਨੂੰ ਪਸੀਨੇ ਦੀ ਬਦਬੂ ਆਉਂਦੀ ਆ, ਹਨਾ ਜੀ?
ਜੀ ਜੀ।
ਫਿਰ ਇਹ ਉਹਨੂੰ ਕੱਟ ਕਰਨ ਵਾਸਤੇ ਜ਼ਿਆਦਾ ਇਹਨਾਂ ਦੇ ਜ਼ਿਆਦਾ ਕੋਈ ਤਾਦਾਦ ਹੋਊਗੀ, ਇਹਨਾਂ ਦੀ ਜਿਹੜੀ ਮਿਕਦਾਰ ਹੋਊਗੀ ਬਣਾਉਣ ਦੀ, ਉਹ ਜ਼ਿਆਦਾ ਲੱਗੀ ਹੋਊਗੀ, ਰੇਟ ਵੀ ਹਾਈ ਹੋਣਗੇ ਜੀ।
ਨਹੀਂ ਨਹੀਂ, ਰੇਟ ਆਪਣੇ ਸੇਮ ਉਹੀ ਨੋਰਮਲ ਪਹਿਲੇ ਵਾਲੀ ਰਹਿਣਗੇ, 300 ਦੀ ਸ਼ੀਸ਼ੀ, 400 ਦੀ ਸ਼ੀਸ਼ੀ ਬਸ, 6 ml ਦੀ।
ਅੱਛਾ ਜੀ। ਅੱਛਾ, ਇਹ ਕਿਹੜੇ ਕਿਹੜੇ ਨੇ, ਮਾੜਾ ਜਿਹਾ ਮੋਟਾ ਮੋਟਾ ਜਿਹਾ ਨਾਮ ਦੱਸ ਦਿਓ, ਕਿਉਂਕਿ ਅੱਜ ਕੱਲ੍ਹ ਹਰ ਇੱਕ ਬੰਦੇ ਨੂੰ ਪਤਾ ਹੈਗਾ ਵੀ ਅਸੀਂ ਕਿਹੜਾ ਵਰਤਦੇ ਹਾਂ।
ਹੂੰ ਹੂੰ
ਤੁਹਾਡੇ ਕੋਲੋਂ ਮੇਨ ਮੇਨ ਜਿਹੜੇ ਹੈਗੇ ਨੇ, ਵੈਸੇ ਤਾਂ ਕਿੰਨੀਆਂ ਖੁਸ਼ਬੂਆਂ ਨੇ, ਕਿੰਨੇ ਪ੍ਰਕਾਰ ਦੀਆਂ?
ਆਪਣੇ ਕੋਲੇ ਲਗਭਗ 200 ਤੋਂ ਪਲੱਸ ਖੁਸ਼ਬੂਆਂ ਨੇ ਜੀ ਸਾਰੀਆਂ।
ਠੀਕ ਹੈ ਜੀ।
ਉਨੀਆਂ ਕੁ ਦੱਸ ਰਹੇ ਹਾਂ ਜਿੰਨੀਆਂ ਕੁ ਆਪਣੇ ਕੋਲ ਮੌਜੂਦ ਨੇ। ਐਵੇਂ ਨਹੀਂ ਆਪਾਂ ਲੋਕਾਂ ਵਾਂਗੂ ਕਹਿੰਦੇ ਆਪਣੇ ਕੋਲ 700 ਖੁਸ਼ਬੂ, 800 ਖੁਸ਼ਬੂ ਹੈ। ਜਿੰਨੀਆਂ ਕੁ ਮੌਜੂਦ ਨੇ ਆਪਾਂ ਉਨੀ ਕਹਿ ਰਹੇ ਹਾਂ ਕਿ।
ਜਿਹੜੀਆਂ ਜਿੰਨੀਆਂ ਤੁਸੀਂ ਅਵੇਲੇਬਲ ਕਰਾ ਸਕਦੇ ਹੋ।
ਜੀ ਜੀ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਮੋਟੇ ਮੋਟੇ ਜਿਹੇ ਨਾਮ ਦੱਸ ਦਿਓ। ਵੈਸੇ ਤਾਂ ਕਹਿੰਦੇ ਨੇ ਮਾਂ ਨੂੰ ਸਾਰੇ ਪੁੱਤ ਪਿਆਰੇ ਹੁੰਦੇ ਨੇ, ਹਨਾ? ਤੁਹਾਨੂੰ ਤਾਂ ਸਾਰੇ ਹੀ ਉਨੇ ਪਿਆਰੇ ਨੇ, ਪਰ ਮੈਂ ਕਹੂੰਗਾ ਵੀ ਜਿਹੜੇ ਮੋਸਟ ਪਾਪੂਲਰ ਨੇ ਜੀ, ਉਹ ਨਾਮ ਦੱਸ ਦਿਓ ਤਾਂ ਜੋ ਕੋਈ ਬੰਦੇ ਨੂੰ ਮੰਗਵਾਉਣ ਦੇ ਵਿੱਚ ਦਿੱਕਤ ਨਾ ਆਵੇ।
ਹਾਂਜੀ। ਜਿਵੇਂ ਕਿ ਅਰੈਬਿਕ ਊਦ ਦੇ ਵਿੱਚ ਆਪਾਂ ਕਹੀਏ, ਜਿਵੇਂ ਕਿ ਉਹਨਾਂ ਵਿੱਚੋਂ ਹੋ ਗਿਆ ਕੁਦਸ ਊਦ, ਵਾਈਟ ਊਦ, ਊਦ ਖਾਸ, ਲਵੈਂਡਰ ਊਦ, ਇਸ ਤਰ੍ਹਾਂ ਦੇ ਅਰੈਬਿਕ ਦੇ ਵਿੱਚ ਆ ਜਾਣਗੇ।
ਹਾਂਜੀ,
ਅਗਰ ਆਪਾਂ ਕੋਈ ਫਰਾਂਸ ਟੱਚ, ਜਿਹੜੀਆਂ ਦੂਸਰੀਆਂ ਫਰੈਂਚ ਖੁਸ਼ਬੂਆਂ ਨੇ, ਉਹਨਾਂ ਦੇ ਵਿੱਚੋਂ ਆਪਾਂ ਪਰਫਿਊਮ ਵੀ ਤਿਆਰ ਕਰਵਾ ਸਕਦੇ ਹਾਂ ਔਰ ਉਸੇ ਤਰ੍ਹਾਂ ਪਰਫਿਊਮ ਤਿਆਰ ਹੋਊਗਾ ਜਿਸ ਤਰ੍ਹਾਂ ਕਿ ਕੰਪਨੀ ਓਰੀਜਨਲ ਦਿੰਦੀ ਹੈ ਜੀ, ਸੇਮ ਉਹੀ ਚੀਜ਼ ਔਰ ਬਹੁਤ ਹੀ ਮੁਨਾਸਿਬ ਸਹੀ ਰੇਟਾਂ ਦੇ ਉੱਪਰ।
ਠੀਕ ਹੈ। ਅੱਛਾ ਜੀ, ਠੀਕ ਹੈ ਜੀ।
ਜਿਵੇਂ ਕਿ ਅਰਮਾਨੀ ਦਾ ਹੋ ਗਿਆ ਔਰ ਅਲਫਰਹਾ ਦਾ ਹੋ ਗਿਆ, ਮਸਕ ਸਾਫੀ ਹੋ ਗਿਆ, ਅਜ਼ਾਰੋ ਮੋਸਟ ਵਾਂਟਡ ਹੋ ਗਿਆ, ਐਲਵੀ ਦਾ ਇਮੇਜੀਨੇਸ਼ਨ, ਸਾਰੇ ਆਪਣੇ ਕੋਲ ਅਵੇਲੇਬਲ ਮਿਲ ਜਾਣਗੇ ਜੀ।
ਓਕੇ। ਹੂੰ ਹੂੰ
ਜਿਹੜੀ ਮਰਜ਼ੀ ਫਰੈਂਚ ਖੁਸ਼ਬੂ ਹੋਵੇ, ਕਰੀਡ ਅਵੈਂਟਸ ਹੋ ਗਿਆ, ਸਾਰੇ ਓਰੀਜਨਲ ਆਪਾਂ ਅਤਰ ਤੋਂ ਪਰਫਿਊਮ ਤਿਆਰ ਕਰਕੇ ਦੇਵਾਂਗੇ ਜੀ।
ਠੀਕ। ਹੂੰ। ਅੱਛਾ, ਜਿਵੇਂ ਹੁਣ ਤੁਸੀਂ ਪਰਫਿਊਮਾਂ ਦੀ ਗੱਲ ਕੀਤੀ ਹੈ ਜੀ, ਮੇਰੇ ਖਿਆਲ 'ਚ 50-50, 60-60 ਹਜ਼ਾਰ ਰੁਪਏ ਰੇਟ ਵਾਲੇ ਪਰਫਿਊਮਾਂ ਦੇ ਨਾਮ ਲਏ ਨੇ।
ਹਾਂਜੀ ਜੀ।
ਫਿਰ ਤੁਹਾਡੇ ਕੋਲੇ ਮਤਲਬ ਕਿ ਵੀ ਕਿੰਨੇ ਪਰਸੈਂਟ ਕਹਿ ਸਕਦੇ ਆ ਵੀ ਲੈਸ ਮਿਲ ਸਕਦਾ?
ਬਸ ਤੁਸੀਂ ਐ ਸਮਝ ਲਓ ਵੀ ਜਿਹੜਾ 50,000 ਵਾਲਾ ਹੈ ਜਾਂ 20,000 ਵਾਲਾ, ਉਹ ਤੁਹਾਨੂੰ ਸਿਰਫ ਔਰ ਸਿਰਫ 1000 1200 ਦੀ ਰੇਂਜ ਦੇ ਵਿੱਚ ਮਿਲਣ ਵਾਲਾ ਜੀ।
1000 1200 ਦੇ ਵਿੱਚ ਸੇਮ ਹੋਊਗਾ ਕਿਤੇ?
ਬਸ ਸੇਮ ਖੁਸ਼ਬੂ ਹੋਊਗਾ ਜੀ। ਤੁਸੀਂ ਚਾਹੇ ਸੇਮ ਖੁਸ਼ਬੂ ਲੈ ਕੇ ਆਓ ਸਾਡੇ ਕੋਲ, ਅਸੀਂ ਸੇਮ ਤਿਆਰ ਕਰਕੇ ਦੇਵਾਂਗੇ ਜੀ।
ਜੇ ਨਾ ਹੋਈ ਤਿਆਰ, ਚਾਹੇ ਨਾ ਲੈ ਜਾਓ, ਹੈ ਇੱਥੇ ਹੀ ਛੱਡ ਜਾਓ ਚਾਹੇ।
ਮੈਂ ਸਰ ਬਿਲਕੁਲ, ਹਾਂ ਜੀ ਬਿਲਕੁਲ, ਆਪਾਂ ਉਹੀ ਤਿਆਰ ਕਰਕੇ ਦੇਵਾਂਗੇ, ਇੱਥੇ ਛੱਡ ਜਿਓ ਜੀ।
ਹਾਂਜੀ ਹਾਂਜੀ।
ਅੱਛਾ, ਉਸ ਤੋਂ ਇਲਾਵਾ ਜਿਵੇਂ ਹੁਣ ਤੁਹਾਡੀਆਂ ਅਗਰਬੱਤੀਆਂ ਬਹੁਤ ਪਸੰਦ ਕਰੀਆਂ ਜੀ, ਉਹਨਾਂ ਦਾ ਵੀ ਹਨਾ ਬਹੁਤ ਜ਼ਿਆਦਾ ਰਿਸਪਾਂਸ ਪੋਜ਼ਿਟਿਵ ਆਇਆ।
ਹਾਂਜੀ
ਜਿਵੇਂ ਆਹ ਚੀਜ਼ਾਂ ਪਈਆਂ ਨੇ ਜੀ, ਮੈਂ ਕਹਿਣਾ ਕਈ ਵੀਰ ਤਾਂ ਹੀ ਕਹੀ ਗਏ ਇਹ ਰਸਤਾ ਉਹੀ ਦੋ ਤਿੰਨ ਵਾਰੀ ਮੰਗਾ ਲਈਆਂ।
ਜੀ
ਅਗਰਬੱਤੀਆਂ ਦੇ ਵਿੱਚ ਵੀ ਨਵੇਂ ਫਲੇਵਰ ਹੋਰ ਆਏ ਨੇ, ਜਿਵੇਂ ਕਿ ਸੈਫਰੋਨ ਸੰਦਲ ਹੋ ਗਈ ਔਰ ਅਰੇਬੀਅਨ ਊਦ ਹੋ ਗਈ ਔਰ ਮਸਕਾ ਵੀ।
ਹਾਂ, ਠੀਕ ਹੈ ਜੀ,
ਇਹ ਵੀ ਸਾਰੀਆਂ ਊਦ ਔਰ ਅਤਰ ਤੋਂ ਤਿਆਰ ਹੋਈਆਂ ਵਾਲੀਆਂ ਨੇ ਜੀ।
ਠੀਕ। ਅੱਛਾ, ਇਹਨਾਂ ਦੇ ਵੱਡੇ ਬੈਨੀਫਿਟ ਇੱਕ ਵਾਰੀ ਜਿਹੜੇ ਨਵੇਂ ਦਰਸ਼ਕ ਜੁੜਨਗੇ ਉਹਨਾਂ ਨੂੰ ਦੱਸ ਦਿਓ ਜੀ।
ਔਰ ਇਸ ਤਰ੍ਹਾਂ ਨੇ ਕਿ ਆਪਾਂ ਇੰਨਾ ਦਾਅਵਾ ਕਰਦੇ ਹਾਂ, ਜਿਵੇਂ ਕਿ ਧੂਫ ਹੈ, ਇੱਕ ਘਰ ਦੇ ਅੰਦਰ ਲੱਗੀ ਹੋਈ ਪੂਰੇ ਘਰ ਨੂੰ ਮਹਿਕਾ ਦੂਗੀ ਸਾਰੇ ਨੂੰ, ਘਰ ਦੇ ਬਾਹਰ ਤੱਕ ਖੁਸ਼ਬੂਆਂ ਇਸ ਦੀਆਂ ਜਾਣਗੀਆਂ ਜੀ।
ਅੱਛਾ ਜੀ। ਅੱਛਾ ਜੀ, ਕਿੰਨੇ ਘੰਟੇ ਰਹੂਗੀ ਜੀ?
ਇਸ ਤਰ੍ਹਾਂ ਖੁਸ਼ਬੂ ਤਾਂ ਇਹ ਜਲੂਗੀ ਅੱਧਾ ਪੌਣਾ ਘੰਟਾ ਔਰ
ਜੀ।
ਹੂੰ
ਖੁਸ਼ਬੂ ਰਹੂਗੀ ਇਸਦੀ ਪੂਰਾ ਪੂਰਾ ਦਿਨ, 24-24 ਘੰਟੇ ਜੀ।
24 ਘੰਟੇ ਜੀ।
ਜੀ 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 ਬਿਲਕੁਲ
ਠੀਕ ਹੈ ਜੀ, ਮੈਂ ਵੀ ਲੈ ਕੇ ਗਿਆ ਸੀਗਾ, ਮੈਂ ਆਪ ਕਹਿਣਾ, ਮੈਂ ਰਿਵਿਊ ਦਿੰਦਾ ਦਰਸ਼ਕੋ, ਸਵਾਦ ਆਉਂਦਾ ਰਿਹਾ ਜਿੰਨੇ ਦਿਨ ਲਾਉਂਦੇ ਰਹੇ ਹਨਾ।
ਜੀ। ਜੀ ਹਾਂਜੀ, ਇਹ ਅਗਰਬੱਤੀਆਂ ਇਹ ਵੀ ਸਾਰੀਆਂ ਊਦ ਔਰ ਅਤਰ ਤੋਂ ਤਿਆਰ ਹੋਈਆਂ ਵਾਲੀਆਂ ਨੇ ਸਾਰੀਆਂ ਜੀ,
ਇੱਧਰ ਵੀ ਪਈਆਂ ਨੇ ਅਗਰਬੱਤੀਆਂ ਹਨਾ ਜੀ। ਠੀਕ ਹੈ ਜੀ, ਸਾਰੀਆਂ ਮੰਨ ਲਓ ਵੀ ਬਿਨਾਂ ਕੈਮੀਕਲ ਵਾਲੀਆਂ ਨੇ।
ਬਿਲਕੁਲ ਬਿਨਾਂ ਕੈਮੀਕਲ ਤੋਂ ਜੈਨੂਅਨ ਚੀਜ਼ਾਂ ਬਿਲਕੁਲ ਜੀ।
ਬਿਨਾਂ ਕੈਮੀਕਲ ਤੋਂ ਜੀ।
ਐਨ ਜਿਸ ਤਰ੍ਹਾਂ ਦੀ ਇਤਰ ਦੀ ਖੁਸ਼ਬੂ ਆ, ਸੇਮ ਹੀ ਅਗਰਬੱਤੀ ਦੀ ਖੁਸ਼ਬੂ ਆਊਗੀ।
ਠੀਕ ਹੈ। ਹੂੰ
ਜਿਸ ਤਰ੍ਹਾਂ ਆਪਣੇ ਊਦ ਦੀ ਖੁਸ਼ਬੂ ਆ, ਉਸੇ ਤਰ੍ਹਾਂ ਅਗਰਬੱਤੀ ਧੂਫ 'ਚ ਊਦ ਦੀ ਖੁਸ਼ਬੂ ਆਊਗੀ।
ਸੇਮ ਹੋ ਗਈ। ਅੱਛਾ ਜੀ।
ਔਰ ਇਸੀ ਤਰ੍ਹਾਂ ਆਪਣੇ ਕੋਲ ਜਿਹੜਾ ਬਖੂਰ ਆ, ਜਿਵੇਂ ਕਿ ਸਾਊਦੀ ਅਰਬ ਦਾ, ਦੁਬਈ ਦਾ ਆ ਬਖੂਰ ਆ ਆਪਣੇ ਕੋਲ।
ਹਾਂ ਜੀ। ਠੀਕ ਹੈ ਜੀ।
ਇਹ ਆਪਣੀ ਲੋਬੀ ਦੇ ਵਿੱਚ ਇੱਕ ਗੋਲੀ ਰੱਖ ਦਿਓ, ਮਤਲਬ ਆਹ ਸਟੈਂਡ ਆ ਜੀ ਇਹਦਾ, ਇਸ ਦੇ ਵਿੱਚ ਇੱਕ ਗੋਲੀ ਜਲਾ ਦਿਓ ਇਹਨੂੰ, ਮਤਲਬ ਇਹ ਇੱਕ ਗੋਲੀ ਜਲੀ ਹੋਈ ਆਪਣੇ ਪੂਰਾ ਦਿਨ ਕਾਫੀ ਆ ਆਪਣੀ ਲੋਬੀ ਦੇ ਵਿੱਚ, ਆਪਣੇ ਰੂਮ ਦੇ ਵਿੱਚ।
ਹੂੰ ਹੂੰ ਅੱਛਾ ਜੀ। ਓਕੇ।
ਔਰ ਇਸ ਦੀ ਕੀਮਤ ਸਿਰਫ 300 ਦੇ ਵਿੱਚ, ਅਰੈਬਿਕ ਦੁਬਈ ਦਾ ਇਤਰ ਊਦ।
ਠੀਕ ਹੈ ਜੀ। ਅੱਛਾ ਜੀ।
ਔਰ ਜਿਵੇਂ ਕਿ ਆਪਣੇ ਜਿਹੜੇ ਲਗਜ਼ਰੀ ਲੋਕ ਨੇ, ਜਿਵੇਂ ਕਿ ਆਪਣੇ ਸ਼ੇਖ ਹੋ ਗਏ ਜਾਂ ਬਾਹਰਲੇ ਮੁਲਕਾਂ ਦੇ ਜਿਹੜੇ ਲੋਕ ਨੇ, ਉਹ ਇਸ ਚੀਜ਼ ਨੂੰ ਇਸਤੇਮਾਲ ਕਰਦੇ ਨੇ।
ਹੂੰ ਹੂੰ ਹੂੰ
ਅਸੀਂ ਚਾਹੁੰਦੇ ਹਾਂ ਕਿ ਸਾਡੇ ਪੰਜਾਬੀ ਵੀਰ ਸਾਰੇ ਇਹ ਵੀ ਊਦ ਇਸਤੇਮਾਲ ਕਰਨ, ਹਾਂ, ਆਪਣੇ ਘਰਾਂ ਘਰਾਂ 'ਚ ਇਹੀ ਖੁਸ਼ਬੂ ਪੈਦਾ ਹੋਵੇ ਔਰ ਅਸੀਂ ਵੀ ਖੁਸ਼ਬੂ ਦੇ ਐਨ ਵਧੀਆ ਮਹਿਕਦੇ ਹੋ ਜਾਈਏ ਆਪਾਂ ਖੁਸ਼ਬੂ ਨਾਲ।
ਠੀਕ ਹੈ ਜੀ। ਵੀ ਆਪਣੇ ਵਾਲੇ ਘਰਾਂ 'ਚ ਘਰ ਘਰ ਚੱਲੇ ਹੈ ਜੀ। ਹਾਂ, ਪੂਰਾ ਪੰਜਾਬ 'ਚੋਂ ਖੁਸ਼ਬੂ ਆ ਤਾਹਾਂ ਦੀ ਜਹਾਜ਼ ਲੰਘੇ, ਉਹਨਾਂ ਨੂੰ ਪਤਾ ਲੱਗੇ ਵੀ ਪੰਜਾਬ ਉੱਤੋਂ ਦੀ ਲੰਘੇ।
ਹਾਂ, ਬਸ ਬਸ ਬਸ, ਉਹਨਾਂ ਨੂੰ ਪਤਾ ਲੱਗੇ ਵੀ ਪੰਜਾਬ 'ਚੋਂ ਖੁਸ਼ਬੂ ਆਉਂਦੀ ਹੈ।
ਬਿਲਕੁਲ ਜੀ, ਕੋਈ ਸ਼ੱਕ ਨਹੀਂ ਬਾਈ।
ਸਹੀ ਹੈ ਜੀ।
ਦੇਖੋ, ਇਹਨਾਂ ਦੀਆਂ ਜਿਹੜੀਆਂ ਖੁਸ਼ਬੂਆਂ ਨੇ ਸੱਚੀਓ ਪੰਜਾਬ ਮਹਿਕਣ ਲਾਉਣ ਵਾਲੀਆਂ ਨੇ, ਬੇਸ਼ੱਕ ਕੋਈ ਕਿਤੇ ਵੀ ਇਹਦੇ ਵਿੱਚ ਸ਼ੱਕ ਦੀ ਗੁੰਜਾਇਸ਼ ਨਹੀਂ ਰਹਿੰਦੀ ਹੈਗੀ। ਬਹੁਤ ਹੀ ਵਧੀਆ ਹੈਗਾ, ਕਿਉਂਕਿ ਮੈਂ ਖੁਦ ਜਿੱਥੇ ਦਰਸ਼ਕਾਂ ਦਾ ਰਿਵਿਊ ਆਇਆ ਉੱਥੇ ਮੈਂ ਖੁਦ ਵੀ ਇਹ ਚੀਜ਼ਾਂ ਵਰਤ ਕੇ।
ਔਰ ਸਰ ਇੱਕ ਗੱਲ ਹੋਰ ਅਸੀਂ ਤੁਹਾਨੂੰ ਦੱਸ ਦਈਏ, ਜਿਵੇਂ ਕਿ ਅਸੀਂ ਜਿਹੜਾ ਵੀ ਕੋਈ ਅਤਰ ਊਦ ਜੋ ਵੀ ਅਸੀਂ ਭੇਜਦੇ ਹਾਂ, ਡਿਲੀਵਰ ਕਰਦੇ ਹਾਂ, ਉਸ ਦਾ ਡਿਲੀਵਰੀ ਖਰਚਾ ਕੋਈ ਨਹੀਂ।
ਹਾਂਜੀ। ਹੂੰ ਹਾਂ। ਅੱਛਾ ਜੀ।
ਪੰਜਾਬ ਨਹੀਂ, ਇੰਡੀਆ ਨਹੀਂ, ਬਲਕਿ ਪੂਰੇ ਵਰਲਡ ਦੇ ਵਿੱਚ ਜੀ,
ਇੰਟਰਨੈਸ਼ਨਲ ਜੀ,
ਇੰਟਰਨੈਸ਼ਨਲ ਵੀ,
ਇੰਟਰਨੈਸ਼ਨਲ ਦੇ ਵਿੱਚ ਬਿਲਕੁਲ ਫ੍ਰੀ
ਫ੍ਰੀ ਡਿਲੀਵਰੀ।
ਇੰਟਰਨੈਸ਼ਨਲ ਫ੍ਰੀ ਡਿਲੀਵਰੀ ਬਿਲਕੁਲ ਜੀ।
ਡਿਲੀਵਰੀ, ਬਿਲਕੁਲ ਫ੍ਰੀ ਡਿਲੀਵਰੀ।
ਅੱਛਾ ਜੀ।
ਜੀ ਜੀ ਬਿਲਕੁਲ ਜੀ।
ਲੈ ਵੀ ਮਿੱਤਰੋ, ਹੁਣ ਹੋਰ ਕੀ ਭਾਲ।
ਔਰ ਇੱਕ ਹੋਰ ਅਸੀਂ ਤੁਹਾਨੂੰ ਦਿੰਦੇ ਹਾਂ ਜੀ, ਜਿਵੇਂ ਕਿ ਅਤਰ ਅਸੀਂ ਇੱਥੇ 400 ਦਾ ਦਿੰਦੇ ਹਾਂ, ਅਗਰ ਡਿਲੀਵਰ ਤੁਸੀਂ ਘਰ ਮੰਗਵਾਉਂਦੇ ਹੋ, ਜਿੱਥੇ ਮਰਜ਼ੀ ਮੰਗਵਾਉਂਦੇ ਹੋ, ਉਹ 400 ਦਾ ਹੀ ਹੋਊਗਾ ਇਤਰ, ਉਹ ਸੇਮ ਰੇਟ ਹੋਊਗਾ, ਚਾਹੇ ਘਰ ਹਾਂ, ਰੇਟ ਸੇਮ,
ਹਾਂ ਹਾਂ, ਸੇਮ ਰੇਟ, ਚਾਹੇ ਦੁਕਾਨ ਤੇ ਆ ਕੇ ਲੈ ਜਾਓ, ਚਾਹੇ ਘਰੇ ਮੰਗਾ ਲਓ,
ਚਾਹੇ ਅਮਰੀਕਾ ਮੰਗਾ ਲਓ ਜੀ, ਉੱਥੇ ਵੀ 400 ਦਾ ਹੀ ਭੇਜਾਂਗੇ ਜੀ ਅਸੀਂ।
ਚਾਹੇ। ਅੱਛਾ ਜੀ,
ਉੱਥੇ ਵੀ 400 ਦਾ ਹੀ ਭੇਜਾਂਗੇ ਜੀ।
ਜੀ ਜੀ ਬਿਲਕੁਲ।
ਬੜੀ ਕਮਾਲ ਦੀ ਗੱਲ ਆ। ਦੇਖੋ ਜੀ, ਗੱਲ ਇਹ ਆ ਵੀ ਦੇਸ਼ ਵਿਦੇਸ਼, ਘਰ, ਦੁਕਾਨ ਤੇ ਬੇਸ਼ੱਕ ਆ ਕੇ ਲੈ ਜਾਓ, ਰੇਟ।
ਕਿਉਂਕਿ ਸਾਡੇ ਪੰਜਾਬੀ ਵੀਰ ਨੇ ਜਿਹੜੇ ਆਪਣੇ ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਵਿੱਚ, ਅਸੀਂ ਭੇਜਦੇ ਹਾਂ ਪਾਰਸਲ ਰੈਗੂਲਰ, ਸਾਡੇ ਪਾਰਸਲ ਜਾਂਦੇ ਨੇ ਬਾਹਰ ਕੰਟਰੀਆਂ ਦੇ ਵਿੱਚ, ਅਮਰੀਕਾ ਵੀ ਗਿਆ, ਆਸਟ੍ਰੇਲੀਆ ਵੀ ਗਿਆ ਔਰ ਨਿਊਜ਼ੀਲੈਂਡ, ਸਵਿਟਜ਼ਰਲੈਂਡ ਵੀ ਗਿਆ।
ਹਾਂ ਹਾਂ ਜੀ। ਹੂੰ
ਸਾਡੇ 4-5 ਕੰਟਰੀਆਂ 'ਚ ਰੈਗੂਲਰ ਚੱਲਦੇ ਰਹੇ ਨੇ ਪਾਰਸਲ। ਔਰ ਅਸੀਂ ਡਿਲੀਵਰੀ ਖਰਚਾ ਜੋ ਅਸੀਂ ਨਹੀਂ ਲੈਂਦੇ ਹੈਗੇ ਜੀ।
ਠੀਕ ਹੈ ਜੀ। ਅੱਛਾ ਜੀ।
ਬਿਲਕੁਲ ਆਪਣੀ ਅਤਰ ਸੇਮ ਪ੍ਰਾਈਜ਼ ਸਾਰਾ ਕੁਝ।
ਹੂੰ
ਅਸੀਂ ਕਹਿੰਦੇ ਵੀ ਸਾਡੇ ਪੰਜਾਬੀ ਵੀਰ ਉਰੋਂ ਸਾਡੇ ਕੋਲੋਂ ਲੈਣ ਔਰ ਅਸੀਂ ਉੱਥੇ ਤੱਕ ਪਹੁੰਚਾਈਏ, ਇਹ ਸਾਡੇ ਵਾਸਤੇ ਬਹੁਤ ਬੜੀ ਖੁਸ਼ੀ ਦੀ ਗੱਲ ਹੈ ਜੀ।
ਠੀਕ ਹੈ। ਲੈ ਮਿੱਤਰੋ, ਦੋ ਭਾਈ ਸਾਹਮਣੇ ਖੜੇ ਨੇ, ਦੇਖੋ ਦਲੇਰੀ ਭਾਈ ਹਨਾ। ਇੱਥੋਂ ਵੀ ਉਹੀ ਰੇਟ, ਅਮਰੀਕਾ 'ਚ ਵੀ ਪਹੁੰਚ ਉਹੀ ਰੇਟ, ਕੈਨੇਡਾ 'ਚ ਵੀ ਉਹੀ ਰੇਟ। ਲੈ ਮਿੱਤਰੋ, ਹੁਣ ਫਿਰ ਘੋਲ ਨਾ ਕਰੋ, ਚਾਹੇ ਸੈਂਪਲ ਜਿਹੜੇ ਵੀਰ ਨਵੇਂ ਜੁੜੇ ਨੇ ਸੈਂਪਲ ਮੰਗਾ ਲਓ, ਕਿਉਂਕਿ ਡਿਲੀਵਰੀ ਖਰਚਾ ਤਾਂ ਪੈਣਾ ਹੀ ਨਹੀਂ ਹਨਾ। ਉਦੋਂ ਬਾਅਦ ਇਕੱਠਾ ਮੰਗਾ ਲਿਓ ਤੁਸੀਂ।
ਹਾਂਜੀ ਬਿਲਕੁਲ ਜੀ।
ਕੇਰਾਂ ਸੈਂਪਲ ਮੰਗਾ ਕੇ ਦੇਖੋ, ਮੈਂ ਗਰੰਟੀ ਨਾਲ ਕਹਿਣਾਗਾ ਵੀ ਸਵਾਦ ਆ ਜਾਊਗਾ ਤੁਹਾਨੂੰ। ਵੱਡੀ ਗੱਲ ਯਾਰ, ਮੈਂ ਪਹਿਲੀ ਵਾਰੀ ਕਿਸੇ ਅਤਰ ਦੀ ਦੁਕਾਨ ਤੇ ਇਹ ਗੱਲ ਸੁਣੀ ਆ ਵੀ ਊਦ ਜਿਹੜੇ ਹੁੰਦੇ ਨੇ ਗਰਮੀਆਂ ਸਰਦੀਆਂ ਦੇ ਵੱਖਰੇ ਹੁੰਦੇ ਨੇ, ਨਹੀਂ ਆਪਾਂ ਨੂੰ ਤਾਂ ਉਹੀ ਚੇਪੀ ਲੱਗੀ ਜਾਂਦੇ ਹੁੰਦੇ ਨੇ ਹਨਾ ਜੀ। ਬਾਈ ਹੁਣਾਂ ਨੇ ਸਵਾਦ ਲਿਆ ਤਾਂ ਬਾਈ ਜਿੰਨੀ ਮਰਜ਼ੀ ਲੰਮੀ ਵੀਡੀਓ ਕਰ ਲਈਏ, ਇਹਨਾਂ ਤੋਂ ਤਾਂ ਫੇਰ ਵੀ ਤੁਹਾਨੂੰ ਫੋਨ ਕਰਕੇ ਪੁੱਛਣਾ ਪਊ ਭਾਈ ਕਿਹੜੇ ਕਿਹੜੇ ਮੇਨ ਨੇ ਜਾਂ ਤੁਹਾਨੂੰ ਕਿਹੜਾ ਪਸੰਦ ਆ ਉਹਦਾ ਤੁਹਾਨੂੰ, ਕਿਉਂਕਿ ਇੰਨੇ ਕੁ ਨਾਮ ਨੇ, 200 ਨਾਮ ਲੈਣੇ ਵੀ ਔਖੇ ਨੇ, ਵੀਡੀਓ ਦੇ ਵਿੱਚ ਬਹੁਤ ਲੰਮੀ ਚਲੀ ਜਾਊਗੀ। ਬੇਨਤੀ ਆ ਹੁਣ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ। ਸ਼ੇਅਰ ਬਾਈ ਹੁਣੀ ਜਦੋਂ ਫ੍ਰੀ ਪਹੁੰਚ ਕਰਾਉਂਦੇ ਨੇ ਨਾ, ਹੁਣ ਆਪਾਂ ਸ਼ੇਅਰ ਵੀ ਫ੍ਰੀ ਚ ਕਰ ਹੀ ਦਈਏ। ਅੱਛਾ ਵੀਰ ਜੀ, ਐਡਰੈਸ ਜ਼ਰੂਰ ਦੱਸ ਦਿਓ ਜੀ।
ਆਪਣਾ ਐਡਰੈਸ ਹੈਗਾ ਜੀ ਬੱਸ ਸਟੈਂਡ ਤੋਂ ਕਾਲਜ ਰੋਡ, ਬੀਕਾਨੇਰ ਮਿਠਾਈ ਵਾਲਾ ਦੇ ਬਿਲਕੁਲ ਸਾਹਮਣੇ, ਬਿਲਕੁਲ ਐਨ ਜਮਾ ਮੱਥੇ ਲੱਗਦਾ ਜੀ।
ਜਮਾ ਮੱਥੇ ਲੱਗਦਾ।
ਉਹ ਦੇਖੋ ਸਾਹਮਣੇ ਜੀ ਬੀਕਾਨੇਰ ਵਾਲੇ ਔਰ ਮਲੇਰਕੋਟਲੇ ਦੇ ਵਿੱਚ ਜੀ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਗੱਲ ਐ ਆ ਵੀ ਉਧਰੋਂ ਭੁਜੀਆ ਭਾਜੀਆ ਖਾ ਕੇ ਇਧਰੋਂ ਖੁਸ਼ਬੂਆਂ ਲੈ ਕੇ ਘਰੇ ਲੰਘ ਜਾਓ, ਹਨਾ ਜੀ?
ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ।
ਤੇ ਬਾਕੀ ਜੇ ਘਰੇ ਮੰਗਾਉਣਾ ਉਹਦਾ ਗੱਲ ਹੀ ਵੱਖਰੀ ਹੈਗੀ। ਸੋ ਧੰਨਵਾਦ ਜੀ, ਕੀਮਤੀ ਸਮਾਂ ਦਿੱਤਾ ਵੀਰ ਜੀ।
ਬਹੁਤ ਸ਼ੁਕਰੀਆ।
ਸੋ ਧੰਨਵਾਦ ਸਾਰੇ ਦਰਸ਼ਕਾਂ ਦਾ ਜਿਹੜਾ ਇੰਨਾ ਪਿਆਰ ਦਿੰਦੇ ਹੋ ਜੀ। ਸਤਿ ਸ਼੍ਰੀ ਅਕਾਲ।